ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸਤਵੀਰ ਗਿੱਲ। ਤੁਸੀਂ ਦੇਖ ਰਹੇ ਹੋ ਆਪਣਾ ਇਹ ਦੂਜੀ ਵੀਡੀਓ, ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਦੇਖ ਕੇ ਦੱਸਿਓ ਵੀ ਇਹਦੇ ਵਿੱਚ ਕੀ ਸੁਧਾਰ ਦੀ ਲੋੜ ਹੈ ਤੇ ਕਿਵੇਂ ਦੀ ਲੱਗ ਰਹੀ ਹੈ ਵੀਡੀਓ। ਤੇ ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟ ਕਰਨਾ ਨਾ ਭੁੱਲਿਓ ਤੇ ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ।
ਲਾ ਓਏ ਭਰੀਏ ਬੰਦੂਕ ਆਪਣੀ, ਉਰਾ ਫੜਾ ਛੋਟੂ। ਓਏ ਆਏਂ ਕਿਵੇਂ ਕਰਤਾ ਬੰਦੂਕ ਦਾ ਪਟਾ ਸਾਡੀ ਦਾ?
ਨਿਕਲਦਾ ਨਹੀਂ।
ਨਿਕਲੂਗਾ ਤਾਂ ਕਿਉਂ ਨਾ ਨਿਕਲੂਗਾ ਸ਼ੇਰਾ ਇਹ।
ਲੋਡ ਹੋ ਰਹੀ ਹੈ, ਦੇਖ ਸਕਦੇ ਹੋ।
ਆਹ ਲਾਤਾ ਬਾਈ ਇਹਦੇ ਉੱਤੇ ਬਰੂਦ ਟੋਪੀ ਤੇ, ਇਹਨੂੰ ਐ ਮਾੜਾ ਜਿਹਾ ਕਰੜਾ ਕਰਤਾ ਕਿਉਂਕਿ ਡਿੱਗੇ ਨਾ। ਹੁਣ ਚੂੜੀਆਂ ਕਰ ਲਈਆਂ ਸਾਫ਼। ਲੈ ਬਾਈ ਹੁਣ ਚਾਲੂ ਰੈਡੀ ਹੈ।
ਹਾਂਜੀ, ਇਹ ਤੋਂ ਬਾਅਦ ਅਸੀਂ ਚੱਲ ਪਏ ਨਹਿਰ ਵੱਲ, ਕਿਉਂਕਿ ਨਹਿਰ ਦੇ ਉੱਤੇ ਜਾ ਕੇ ਫਾਇਰਿੰਗ ਕਰਨੀ, ਉਹ ਪਰਲੀ ਸਾਈਡ ਨਹਿਰੋਂ ਪਾਰੋਂ ਵੀ ਜਿਹੜੇ ਰੋਜ਼ ਉਹਦੇ ਵਿੱਚ ਦੀ ਆਉਂਦੇ ਆ ਨਾ ਨਹਿਰ ਵਿੱਚ ਦੀ, ਉਹਦੇ ਕਰਕੇ ਡਰ ਜਾਣ, ਤਾਂ ਕਰਕੇ ਉੱਧਰ ਨੂੰ ਜਾ ਰਹੇ ਹਾਂ ਵੀ ਉੱਧਰ ਜਾ ਕੇ ਫਾਇਰਿੰਗ ਕਰੀਏ ਤਾਂ ਕਿ ਇਹਦੇ ਪਟਾਸ ਦੇ ਖੜਾਕ ਨਾਲ ਇੱਧਰ ਨਾ ਆਉਣ। ਤਾਂ ਅਸੀਂ ਹੌਲੀ ਹੌਲੀ ਜਾ ਰਹੇ ਹਾਂ ਜੀ ਉੱਧਰਲੀ ਸਾਈਡ।
ਆਪਾਂ ਸਾਹਮਣੇ ਜਿਹੜਾ ਤੁਹਾਨੂੰ ਪਲਾਟ ਖੇਡਦੀ ਦਾ ਪਲਾਟ, ਇਹ ਚੋਂ ਆਪਾਂ ਚੱਕੀ ਸੀ ਮਿੱਟੀ, ਇੱਥੇ ਲਾ ਤੇ ਤੜੇ। ਹੁਣ ਪਿਛਲੇ ਸਾਲ ਗਰਮੀ ਦੇ ਵਿੱਚ ਆਇਆ ਸੀ ਆਨੰਦ ਇੱਥੇ ਪੂਰਾ, ਚੱਲਦੇ ਸੀ ਕਿਤੇ ਠੰਡੇ ਤੇ ਕਿਤੇ ਸਮੋਸੇ।
ਇਹ ਬਾਈ ਨਹਿਰ ਦੇ ਕਿਨਾਰੇ ਤੇ ਬਹੁਤ ਹੀ ਘੈਂਟ ਵਿਊ ਆ ਰਿਹਾ ਜੀ ਤੇ ਬਹੁਤ ਹੀ ਸੋਹਣਾ ਪਾਣੀ ਚੱਲ ਰਿਹਾ ਨਹਿਰ ਦੇ ਵਿੱਚ। ਐਤਕੀ ਤਾਂ ਬੰਦੀ ਵੀ ਨਹੀਂ ਦੱਸ ਰਹੇ। ਬਹੁਤ ਵਧੀਆ ਵਿਊ ਚੱਲ ਰਿਹਾ ਜੀ, ਵਿਊ ਚੱਲ ਰਿਹਾ। ਪਟਾਸਾਂ ਕਰ ਰਹੇ ਹਾਂ ਲੋਡ। ਇੱਧਰ ਨਹਿਰ ਬੰਨੀ ਆਉਂਦੇ ਆ, ਉਹ ਨਹਿਰ ਦੇ ਪਰਲੀ ਸਾਈਡ ਜ਼ਿਆਦੇ ਰਹਿੰਦੇ ਆ ਜੀ ਰੋਜ਼, ਇਹਦੇ ਕਰਕੇ ਇੱਧਰ ਨੂੰ ਫਾਇਰ ਕਰਦੇ ਆ, ਉੱਧਰੋਂ ਹੀ ਭੱਜ ਭੁੱਜ ਜਾਣਗੇ, ਖੇਤਾਂ ਦੇ ਵਿੱਚ ਨੁਕਸਾਨ ਨਾ ਕਰਨਗੇ। ਉਹ ਤਾਂ ਵਿਚਾਰਿਆਂ ਲਈ ਖਾਣ ਲਈ ਇਹਨਾਂ ਲਈ ਵੀ ਕੁਛ ਹੈ ਨੀ ਗਾ, ਬਸ ਇੱਧਰੋਂ ਉੱਧਰੋਂ ਇੱਧਰੋਂ ਉੱਧਰੋਂ ਚੱਲ ਕੇ ਬਸ ਕੰਮ ਚੱਲ ਜਾਂਦਾ ਇਹਨਾਂ ਦਾ ਵੀ, ਨੁਕਸਾਨ ਤਾਂ ਕਰਦੇ ਹੀ ਆ।
ਉਹ ਦੇਖੀ ਓਏ ਬੰਦੂਕ ਦੇ ਪੈਰ ਨਾ ਮਾਰ।
ਬੰਦੂਕ ਨਾ ਸਿੱਟ ਦਿਓ, ਇਹਦਾ ਲਾਇਸੈਂਸ ਹੋਰ ਹੈ ਨੀ ਗਾ, ਲਾਇਸੈਂਸ ਬਣਵਾਉਣਾ ਹਜੇ ਤਾਂ ਇਹਦਾ ਜੀ।
ਓਏ ਫੋਨ ਪਿਆ।
ਦੁਬਾਰੇ ਫਿਰ ਲੋਡ ਕਰ ਲਈਏ ਜੀ, ਦੂਜਾ ਫਾਇਰ ਸ਼ੁਰੂ ਕਰਾਂਗੇ ਹੁਣ।
ਲੈ ਛੋੜ।
ਬੰਦੇ ਤਿੰਨ ਆਏ ਹੋਏ ਆ ਲੋਡ ਕਰਨ ਵਾਸਤੇ, ਵੀ ਕੋਈ ਵਾਰ ਰਿਸਟ੍ਰਿਕਸ਼ਨਾਂ ਲਾਈਆਂ ਹੁੰਦੀਆਂ ਵੀ ਇੱਥੇ ਤੁਸੀਂ ਫਾਇਰ ਨਹੀਂ ਕਰ ਸਕਦੇਗੇ, ਤਾਂ ਕਰਕੇ ਥੋੜ੍ਹੀ ਜਾਣਕਾਰੀ ਜ਼ਰੂਰੀ ਹੈ।
ਲੈ ਚਲਾ। ਉਧਰ ਪਰਾਂ ਕਰਕੇ ਚਲਾਈ, ਇੱਥੇ ਨਾ ਚਲਾਈ।
ਮੁੰਡਾ ਕਰ ਰਿਹਾ ਫਾਇਰ ਬਈ।
ਪਰਾਂ ਕਰ ਲੈ ਯਾਰ, ਉਧਰ ਹੋ ਜਾ।
ਵਾਹ ਜੀ ਵਾਹ, ਬਹੁਤ ਹੀ ਵਧੀਆ ਫਾਇਰਿੰਗ ਹੋ ਰਹੀ ਹੈ।